ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ।
ਪਤਾ ਮੈਂ ਕਦੋਂ ਮਰਨਾ ਏ, ਮੈਂ ਕਿਵੇਂ ਮਰਨਾ ਏ ਤੇ ਮੈਂ ਕਿੱਥੇ ਮਰਨਾ ਏ। ਕਿਸੇ ਵੀ ਮਨੁੱਖ ਨੂੰ ਨਹੀਂ ਪਤਾ, ਕਿਆ ਜਾਣੈ ਕਬ ਮਰੇਂਗੇ, ਕੈਸਾ ਮਰਨਾ ਹੋਏ। ਤੇ ਜਥੇਦਾਰ ਜੀ ਦਾ ਜਿਹੜਾ ਅਖੀਰਲਾ ਸਮਾਂ ਸੀ, ਸਵਾਸ ਸੀ, ਉਹ ਆਗਰੇ ਦੀ ਧਰਤੀ ਤੇ ਜਾ ਕੇ ਉੱਥੇ ਪੂਰੇ ਹੋਣੇ ਸੀ, ਸਵਾਸ ਛੱਡੇ। ਮੈਂ ਗੱਲ ਕਰ ਰਿਹਾ ਸੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ, ਜਦੋਂ ਉਹਨਾਂ ਨੇ ਸਰੀਰ ਛੱਡਿਆ, ਸਤਿਗੁਰ ਕਹਿੰਦੇ ਰੋਣਾ ਨਹੀਂ, ਰੋਈਦਾ ਉਹਨਾਂ ਲੋਕਾਂ ਨੂੰ ਹੈ ਜਿਹੜੇ ਜ਼ਿੰਦਗੀ ਦੀ ਬਾਜੀ ਹਾਰ ਕੇ ਜਾਂਦੇ ਐ। ਇਹ ਜ਼ਿੰਦਗੀ ਦੀ ਬਾਜੀ ਜਿੱਤ ਕੇ ਗਏ ਐ। ਇਹ ਗੁਰਮੁਖਾਂ ਵਾਲਾ ਜੀਵਨ। ਕਬੀਰ ਸੰਤ ਮੋਏ ਕਾ ਰੋਈਐ ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਾਪਰੇ ਜੋ ਹਾਟੇ ਹਾਟ ਬਕਾਏ। ਪੜਿਓ ਸਾਧ।
ਤੁੰਗ ਫਕੀਰ ਵਾਰੀ ਆਪੋ ਆਪਣੀ, ਕੋਈ ਨਾ ਬੰਦੈ ਤੀ ਜੋ ਅਣਹੋਣੀ ਹੋਏ। ਇਹੋ ਮਾਰਗ ਸੱਚਾ ਪਿੜ ਮੱਲਿਆ। ਗੁਰਮੁਖ ਜਨਮ ਸੁਆ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ।
ਰਾਹਤ ਮਹਿਸੂਸ ਕਰਦਾ ਏ। ਜਥੇਦਾਰ ਲਾਭ ਸਿੰਘ ਜੀ ਪੰਜ ਭੌਤਿਕ ਸਰੀਰ ਨੂੰ ਛੱਡ ਕੇ ਸਾਨੂੰ ਸਾਰਿਆਂ ਨੂੰ ਅਲਵਿਦਾ। ਜਥੇਦਾਰ ਜੀ ਹੋਰੀ ਦੋ ਭਰਾ ਤੇ ਉਹਨਾਂ ਦੀਆਂ ਚਾਰ ਭੈਣਾਂ। ਜਥੇਦਾਰ ਜੀ ਆਪਣੇ ਪਿੱਛੇ ਆਪਣੇ ਦੋ ਬੇਟੇ ਤੇ ਇੱਕ ਬੇਟੇ ਵੀ ਬੜੇ ਲਾਇਕ, ਭਾਈ ਮਨਪ੍ਰੀਤ ਸਿੰਘ ਜੀ ਵਿਧਾਨ ਸਭਾ ਸਪੀਕਰ, ਸਰਦਾਰ ਕੁਲਤਾਰ ਸਿੰਘ ਜੀ ਸਿੰਧਵਾਂ ਉਹਨਾਂ ਦੇ ਪੀਆਰ, ਬੜੇ ਮਿਲਾਪੜੇ ਸੁਭਾਅ ਦੇ ਭਾਈ ਮਨਪ੍ਰੀਤ ਸਿੰਘ ਜਥੇਦਾਰ ਜੀ ਦੇ ਸੁਪੁੱਤਰ, ਚੰਗੇ ਸੁਭਾਅ ਦੇ ਹੈ। ਕਿਉਂਕਿ ਮੇਰੇ ਘਰ ਚੱਲਿਆ ਸੇਵਾਦਾਰ ਕਰ ਕਰੀਏ ਸਾਧ ਸੰਗਤ, ਜਿਉਂਦਿਆਂ ਹੀ ਸੇਵਾ, ਜਿਉਂਦਿਆਂ ਸਮਾਂ ਦਈਏ ਟਾਈਮ ਦਈਏ।
ਕਿਉਂਕਿ ਕਈ ਵਾਰ ਸਾਡੇ ਕੋਲੇ
ਨਾਮ ਮੇਰਾ ਆਧਾਰੋ ਵਾਜੇ, ਪੰਜ ਸ਼ਬਦ ਤਿਤ ਘਰ ਸੁਭਾਗੈ।
ਘਰ ਸੁਭਾਗੈ। ਸ਼ਬਦ।